ਸੋ ਇਸ ਸਮੇਂ ਅਸੀਂ ਪੰਜਾਬ ਯੂਨੀਵਰਸਿਟੀ ਦੇ ਗੇਟ ਦੇ ਬਾਹਰ ਮੌਜੂਦ ਹਾਂ, ਜਿੱਥੇ ਕਿ ਅੱਜ 10 ਤਰੀਕ ਦੀ ਕਾਲ ਦਿੱਤੀ ਗਈ ਹੈ, ਜਿੱਥੇ ਅੱਜ ਪੰਜਾਬ ਯੂਨੀਵਰਸਿਟੀ ਵੀ ਬੰਦ ਹੈ ਤੇ ਉੱਥੇ ਵੱਡੀ ਪੁਲਿਸ ਬਲ ਇੱਥੇ ਜ਼ਰੂਰ ਲਗਾਇਆ ਗਿਆ ਕਿ ਕਿਸੇ ਤਰ੍ਹਾਂ ਦੀ ਕੋਈ ਹੜਕੰਪ ਨਾ ਹੋਵੇ, ਕਿਸੇ ਤਰ੍ਹਾਂ ਦੀ ਕੋਈ। ਤਾਂ ਇਸ ਸਮੇਂ ਇਹ ਸਵੇਰ ਦੀਆਂ ਤਸਵੀਰਾਂ ਨੇ ਜਿੱਥੇ ਪ੍ਰਸ਼ਾਸਨ ਵੱਲੋਂ ਰੋਕਿਆ ਜਾ ਰਿਹਾ ਤੇ
ਧੱਕਾਸ਼ਾਹੀ ਕਰਦੀ ਨਜ਼ਰ ਆ ਰਹੀ ਹੈ, ਕਿਉਂਕਿ ਇੱਕ ਵਿਦਿਆਰਥੀ ਦੇ ਕੋਲ ਪਹਿਚਾਣ ਪੱਤਰ ਵੀ ਹੈ।
ਤਾਂ ਇਸ ਸਮੇਂ ਜਿਹੜੇ ਵਿਦਿਆਰਥੀਆਂ ਨੂੰ ਜਾਣ ਦਿੱਤਾ ਜਾ ਰਿਹਾ ਤੇ ਤਸਵੀਰ ਸਵੇਰ ਦੀ ਤਸਵੀਰ ਹੈ ਜਿਹੜੀ 2 ਨੰਬਰ ਗੇਟ ਤੋਂ, ਜਿੱਥੇ ਤੁਸੀਂ ਦੇਖ ਸਕਦੇ ਹੋ ਵਿਦਿਆਰਥੀਆਂ ਨੂੰ ਜਾਣ ਦਿੱਤਾ ਜਾ ਰਿਹਾ।
ਨਹੀਂ, ਹੁਣੇ ਭੇਜ ਦੋ ਉਹਨਾਂ ਨੂੰ। ਹੁਣ ਕੀ ਹੋਇਆ ਮੈਡਮ? ਹੁਣ ਕੀ ਹੋਇਆ?
ਇਹ ਤਸਵੀਰ ਹੈ ਜਿੱਥੇ ਅੱਜ ਪੰਜਾਬ ਯੂਨੀਵਰਸਿਟੀ ਸੈਨੇਟ ਇਲੈਕਸ਼ਨ ਨੂੰ ਲੈ ਕੇ, ਸਿੰਡੀਕੇਟ ਨੂੰ ਲੈ ਕੇ ਪੂਰੀ
ਉਹਨੂੰ ਹੁਣੇ ਭੇਜ ਦੋ, ਹੁਣ ਕਿਹੜਾ ਪਾਬੰਦੀ ਇਹਨਾਂ ਤੇ? ਥੋੜਾ ਪਿੱਛੇ ਕਰ ਲਾ ਰਵੀ, ਮੈਂ ਥੋੜਾ।
ਛੋੜ ਦੋ ਮੈਡਮ, ਬਾਹਰ ਛੱਡ, ਬਾਹਰ ਛੱਡ
ਦੇਖੋ ਧੱਕਾ ਕਿਵੇਂ ਕੀਤਾ ਜਾ ਰਿਹਾ ਵਿਦਿਆਰਥੀਆਂ ਨਾਲ, ਦੇਖੋ ਨਾ ਦੇ ਉੱਤੇ ਕਿਸ ਤਰ੍ਹਾਂ ਦੇ ਨਾਲ ਪਾਬੰਦੀਆਂ ਲਗਾਈਆਂ ਜਾ ਰਹੀਆਂ ਨੇ।
Student ਆਪਣੇ ਯੂਨੀਵਰਸਿਟੀ ਦੇ ਅੰਦਰ ਜਾਣਾ ਚਾਹੁੰਦੇ ਆ ਤਾਂ ਪਰ ਜਿਹੜਾ ਕਿ ਇੱਥੇ ਰੋਕਿਆ ਜਾ ਰਿਹਾ ਹੈ। ਦੇਖੋ ਇਹ ਤਸਵੀਰ ਹੈ, ਸਵੇਰ ਦੀਆਂ ਤਸਵੀਰਾਂ।
ਮੈਡਮ, ਗੇਟ ਖੋਲ ਦੋ ਨਾ ਫਿਰ ਇਹਨਾਂ ਨੂੰ, ਫਿਰ ਕੰਧਾਂ ਕਿਉਂ ਟੱਪਣਗੇ ਵਿਦਿਆਰਥੀ? ਫਿਰ ਗੇਟ ਕਿਉਂ ਟੱਪਣਗੇ? ਗੇਟ ਖੋਲ ਹੀ ਦਿਓ ਇਹਨਾਂ ਨੂੰ।
ਖੁਲਵਾ ਦੇਂਗੇ, ਖੁਲਵਾ ਦੇਂਗੇ।
ਉਧਰ ਆ ਜਾ, ਗੇਟ ਕੋਲ ਹੀ ਆ ਜਾ ਯਾਰ।
ਗੇਟ ਖੋਲ ਦੋ ਯਾਰ ਇੱਕ ਬਾਰ।
ਆਹੀ ਜਿੱਥੇ ਤਾਰਾ ਸੀਗਾ ਉੱਥੇ ਗੇਟ ਕੋਲ ਹੀ ਆ ਜਾ।
ਆ ਜਾ ਬੇਟਾ, ਆ ਜਾ।
ਸੋ ਇਸ ਸਮੇਂ ਜਿਹੜੇ Student ਹੈਗੇ ਉਹਨਾਂ ਨੂੰ ਗੇਟ ਰਾਹੀਂ ਲੰਘਾਇਆ ਜਾ ਰਿਹਾ। ਤਾਂ ਇਹ ਤਸਵੀਰ ਹੈ ਜਿਹੜੀ ਸਵੇਰ ਤਸਵੀਰ ਹੈ, ਜਿੱਥੇ ਗੇਟ ਦੇ ਥਰੂ ਇਸ ਨੂੰ ਅੰਦਰ ਭੇਜਿਆ ਜਾਏਗਾ। ਤਾਂ ਇਹ ਅੱਜ ਯੂਨੀਵਰਸਿਟੀ ਦੀ ਉਹ ਤੇਰੀ ਬਾਬਾ।
ਗੇਟ ਨੂੰ ਖੋਲਣ ਦੀ ਗੱਲ ਹੋਈ ਹੈ। ਤੁਸੀਂ ਅੰਦਰ ਤੁਹਾਡੇ ਤੁਸੀਂ ਹੋਸਟਲ 'ਚ ਰਹਿੰਦੇ ਹੋ ਜਾਂ ਫਿਰ ਤੁਹਾਡਾ ਹੋਸਟਲ ਹੈ ਅੰਦਰ?
ਹਾਂਜੀ, ਨਹੀਂ ਜਾਣਦੇ ਰਹੇ।
ਤੁਹਾਨੂੰ ਹੋਸਟਲ ਵੀ ਨਹੀਂ ਜਾਣ ਦਿੱਤਾ ਜਾ ਰਿਹਾ।
ਕਿਉਂ ਨਹੀਂ ਜਾਣਦੇ ਰਹੇ, ਪੁੱਛੋ ਇਹਨੂੰ।
ਤੁਹਾਡੇ ਕੋਲ ਤਾਂ ਆਈਡੀ ਕਾਰਡ ਵੀ ਹੈ, ਦਿਖਾ ਦਿਓ ਥੋੜਾ ਜਿਹਾ।
I card ਵੀ ਹੈ, ਮੈਂ I card ਵੀ ਦਿਖਾ ਦਿੱਤਾ, ਪਰ ਇਹ ਫਿਰ ਵੀ ਮੈਨੂੰ ਅੰਦਰ ਨਹੀਂ ਜਾਣਦੇ ਰਹੇ।
ਦੇਖੋ ਇਹਨਾਂ ਲਵੇ ਆਈਡੀ ਕਾਰਡ ਆ, ਦੇਖੋ।
ਤੇ ਹੁਣ ਉਹਨਾਂ ਨੇ ਕਿਹਾ ਕਿ ਮੇਨ ਗੇਟ ਖੋਲੇ ਜਾਊਂਗਾ, ਪਰ ਇਹ ਮੇਨ ਗੇਟ ਵੀ ਨਹੀਂ ਖੋਲ ਰਹੇ।
ਤੁਸੀਂ ਇਸ ਤਰੀਕੇ ਨਾਲ ਅੰਦਰ ਗਏ ਜਿਵੇਂ ਕੋਈ ਚੋਰ ਹੁੰਦਾ, ਡਾਕੂ ਹੁੰਦਾ।
ਹੂੰ
ਇਹ ਪਤਾ ਲੱਗਦਾ ਕਿ ਵਿਦਿਆਰਥੀਆਂ ਨਾਲ ਕਿੰਨਾ ਧੱਕਾ ਹੋ ਰਿਹਾ।
ਸੋ ਇਸ ਸਮੇਂ
ਬਹੁਤ ਜ਼ਿਆਦਾ ਧੱਕਾ ਕਰ ਰਹੇ ਨੇ ਇਹ, ਬਹੁਤ ਜ਼ਿਆਦਾ।
ਹੂੰ ਹੂੰ
ਸਾਨੂੰ ਕਿਉਂ ਤੰਗ ਕਰੇ? ਅਸੀਂ ਘਰੋਂ ਆਏ ਆ ਤੇ ਸਾਡੇ ਕੋਲ ਇੰਨਾ ਇੰਨਾ ਸਮਾਨ ਆ, ਹੁਣ ਅਸੀਂ ਕਿੱਥੇ ਜਾਈਏ?
ਹੂੰ
ਸੜਕਾਂ ਪਰ ਰੁਲੀਏ?
ਹੂੰ
ਸਾਡੇ ਤੇ ਹੋਸਟਲ ਹੀ ਹੈ ਇੱਥੇ, ਅਸੀਂ ਤਾਂ ਹੋਸਟਲ ਹੀ ਜਾਣਾ।
ਤੁਸੀਂ ਘਰ ਤੋਂ ਆਏ ਹੋ? ਕਿੱਥੋਂ ਕਿੱਥੋਂ ਆਏ ਹੋ ਤੁਸੀਂ?
ਘਰ ਤੋਂ ਆਈ ਹਾਂ ਮੈਂ,
ਕਿੱਥੋਂ ਦੇ ਹੋ ਤੁਸੀਂ?
ਕਿੱਥੋਂ, ਕਿਹੜੇ ਇਲਾਕੇ 'ਚ ਰਹਿਣ ਵਾਲੇ?
ਅਨੰਦਪੁਰ ਸਾਹਿਬ ਦੀ ਹਾਂ।
ਅਨੰਦਪੁਰ ਸਾਹਿਬ ਤੋਂ ਆਏ ਹੋ। ਸਵੇਰੇ ਚੱਲੇ ਹੋਵੋਗੇ ਉਰੇ ਆ ਕੇ ਫਿਰ ਤੁਹਾਨੂੰ।
ਹਾਂਜੀ, ਸਵੇਰੇ ਮੈਂ 5 ਵਜੇ ਦੀ ਨਿਕਲੀ ਹੋਈ ਘਰ ਤੋਂ ਤੇ ਬਹੁਤ ਜ਼ਿਆਦਾ ਤੰਗ ਕਰ ਰਹੇ ਤੇ ਕੀ ਕਰੇ ਕਿ ਮੇਨ ਗੇਟ ਖੋਲੇ ਜਾਗਾ, ਮੇਨ ਗੇਟ ਵੀ ਨਹੀਂ ਖੋਲ ਰਹੇ ਇਹ।
ਬਿਲਕੁਲ, ਤਾਂ ਅਜਿਹੇ ਦੇ ਵਿੱਚ ਹੁਣ ਵਿਦਿਆਰਥੀਆਂ ਤੇ ਵੀ ਪਾਬੰਦੀ ਲੱਗ ਗਈ ਆ।
ਸਮੇਂ ਜਿਹੜੀ ਦੇਖੋ ਬੱਸਾਂ ਰੋਕੀਆਂ ਗਈਆਂ ਨੇ
ਤਾਂ ਸਰ ਹੁਣ
ਸਰ, ਤੁਸੀਂ
ਮੇਨ ਗੇਟ ਤੇ।
ਵਿਦਿਆਰਥੀਆਂ ਤੇ ਪਾਬੰਦੀ ਲਗਾ ਦਿੱਤੀ ਹੈ,
ਇਹਨਾਂ
Students ਨੂੰ ਵੀ ਨਹੀਂ
ਜਿਨ੍ਹਾਂ ਦੇ
ਦੇ ਕੋਲ
ਲੰਘਾਓਗੇ ਜੀ?
ਕੋਲ ਆਈਡੀ ਕਾਰਡ ਆ,
ਪਹਿਚਾਣ ਪੱਤਰ ਹੈ ਸਾਰੇ,
ਇਹ ਕੁੜੀ ਕਹਿ ਰਹੀ ਹੈ ਮੈਂ ਅਨੰਦਪੁਰ ਸਾਹਿਬ ਤੋਂ ਆਈ ਹਾਂ,
ਕੀ ਉਹਨਾਂ ਦੇ ਉੱਪਰ ਵੀ ਪਾਬੰਦੀ ਆ? ਆਈਡੀ ਕਾਰਡ ਦਿਖਾਓ, ਮੈਂ ਆਈਡੀ ਆਈਡੀ
ਆਈਡੀ ਕਾਰਡ ਉਹਨਾਂ ਕੋਲ,
5 ਵਜੇ ਦੀ
ਕਾਰਡ ਦੇਖੋ,
ਅੰਦਰ ਨਹੀਂ ਜਾਣ।
ਚੱਲੀ ਹੋਈ ਹਾਂ, ਅੰਦਰ ਉਹਦਾ
ਆਹ ਆਈਡੀ ਕਾਰਡ ਆ ਦੇਖੋ।
I
hostel ਉਹਨੇ ਹੋਸਟਲ ਜਾਣਾ ਹੈ।
ਨਹੀਂ ਨਹੀਂ, ਕੋਈ ਨਹੀਂ, ਸਾਰਾ
card ਵੀ ਹੈ।
ਕਾਰਡ ਹੈ ਸਾਰਾ ਪਰੇਸ਼ਾਨੀ ਹੋ ਰਹੀ ਹੈ।
ਕਾਰਡ ਦੇਖ ਲਓ ਹੁਣੇ, ਦੇਖੋ, ਦਿਖਾ ਦਿਓ ਮੈਡਮ, ਕਾਰਡ ਦਿਖਾ ਦਿਓ, ਸਾਰਾ ਕਾਰਡ ਦੇਖ ਲਓ ਨਾ, ਇਹਨਾਂ ਦਾ ਪਿਆ ਇਹਨਾਂ ਕੋਲ।
मैं इनसे बात ना करूं?
ਸਾਡੇ ਨਾਲ ਗੱਲ ਹੋ ਰਹੀ ਹੈ, ਉਹ ਵੀ ਸਾਡੇ ਨਾਲ ਹੀ ਹੈ।
ਕਰੋ ਕਰੋ ਨਹੀਂ ਨਾ ਮੈਂ ਕਿਉਂ?
We will take decision ਜੀ,
ਹਾਂ,
ਹਾਂ,
ले लेंगे डिसीजन, ले लेंगे उसमें। ਕਿੰਨੇ ਟਾਈਮ ਚ ਸਰ? ਬੱਚੀ ਬੱਚੀ ਰੋ ਰਹੀ ਹੈ ਸਰ ਇੱਥੇ ਖੜੀ ਹੋਈ।
ਨਹੀਂ, ਕਿੰਨਾ ਕਿੰਨਾ ਦੋ ਉਹਨੂੰ 1.5-2 ਘੰਟੇ ਹੋ ਗਏ ਉਹਨੂੰ ਇੱਥੇ ਜਦੋਜਹਿਦ ਕਰਦੇ ਨੂੰ।
ਹਾਂ ਸਰ, ਅਸੀਂ ਕਿਉਂ ਹਟਾਂਗੇ? ਅਸੀਂ ਦਿਖਾਵਾਂਗੇ ਨਾ ਸਾਰਾ ਕੁਝ।
ਨਹੀਂ, ਤੁਹਾਡੇ ਲਵੇ ਹਦਾਇਤ ਹੈ?
ਅਸੀਂ ਕਿਉਂ ਹਟਾਂਗੇ ਸਰ?
ਤੁਹਾਡੇ ਲਵੇ ਹਦਾਇਤ ਹੈਗੀ ਇਸੇ ਤਰ੍ਹਾਂ ਦੀ ਵੀ ਆਇਡੈਂਟੀ ਕਾਰਡ ਵਾਲੇ ਵਿਦਿਆਰਥੀਆਂ ਨੂੰ ਵੀ ਰੋਕ ਲਓ? ਤੁਹਾਨੂੰ ਹੁਕਮ ਹੈ ਇਸ ਤਰ੍ਹਾਂ ਦਾ, ਕੋਈ ਹਦਾਇਤ ਮਿਲੀ ਹੈ ਤੁਹਾਨੂੰ?
देख लेंगे हम इस चीज़ को।
ਤਾਂ ਬਿਲਕੁਲ ਇੱਕ ਵਾਰ ਫੇਰ ਹੰਗਾਮਾ ਜਿਹੜਾ।
ਆਹ ਦੇਖੋ।